ਮਰਿਆ ਬੰਦਾ ਕਿਸੇ ਦੇ ਕੰਮ ਨਹੀਂ ਆਉਂਦਾ, ਪਰ ਮਰੇ ਦੀਆਂ ਤਾਂ ਅੱਖਾਂ ਵੀ ਬੜੀਆਂ ਕੀਮਤੀ ਆ। ਹੁਣ ਮਰੇ ਦੀਆਂ ਦਿਲ ਉਹ ਕੰਮ ਆ ਜਾਂਦਾ, ਕਿਸੇ ਦੀ ਜਾਨ ਦੇ ਦਿੰਦਾ, ਚਲਦੀ ਕਰ ਦਿੰਦਾ, ਜੀਵਨ ਦੇ ਦਿੰਦਾ। ਮਰੇ ਦੀਆਂ ਕਿਡਨੀਆਂ ਕੰਮ ਆ ਜਾਂਦੀਆਂ। ਪਰ ਮਹਾਰਾਜ ਕਹਿੰਦੇ ਨਰੂ ਮਰੈ ਨਰ ਕਾਮ ਨਾ ਆਵੇ। ਜੇ ਬੰਦਾ ਮਰ ਜੇ ਤੇ ਬੰਦਾ ਕਿਸੇ ਕੰਮ ਦਾ ਨਹੀਂ ਹੈ। ਕਹਿੰਦੇ ਪਸ਼ੂ ਮਰ ਜੇ, ਪਸ਼ੂ ਮਰੈ ਦਸ ਕਾਜ ਸਵਾਰੈ।
ਦਸ ਕਾਜ ਸਭ
ਵੀ ਜੇ ਪਸ਼ੂ ਮਰ ਜੇ ਤੇ ਉਹਦੇ ਤਾਂ ਹੱਡ ਵੀ ਵਿਕਦੇ ਆ, ਬੰਦੇ ਦੇ ਕਿਹਨੇ ਖਰੀਦਣੇ? ਬੰਦੇ ਦੇ ਹੱਡ ਵੀ ਵਿਕਦੇ ਆ ਵੀ। ਬੰਦੇ ਦੀਆਂ ਅੱਖਾਂ ਵਿਕਦੀਆਂ, ਬੰਦੇ ਦੇ ਗੁਰਦੇ ਵਿਕਦੇ, ਬੰਦੇ ਦੇ ਦਿਲ ਵਿਕਦਾ, ਬੰਦੇ ਦਾ ਲੀਵਰ ਲੱਗਦਾ, ਇੱਕ ਦੂਏ ਦਾ ਟਰਾਂਸਪਲਾਂਟ ਹੋ ਜਾਂਦਾ। ਇੱਥੇ ਗੱਲ ਸਰੀਰ ਦੀ ਨਹੀਂ ਕੀਤੀ ਜਾ ਰਹੀ, ਸਮਝਣਾ ਇਹ ਪੈਣਾ। ਮਹਾਰਾਜ ਕਹਿੰਦੇ ਨਰੂ ਮਰੈ ਨਰ ਕਾਮ ਨਾ ਆਵੈ। ਨਰ ਕਿਆ ਏ? ਨਰ ਕਹਿੰਦੇ ਬੰਦੇ ਨੂੰ। ਨਰ ਉਹ ਹੈ ਜਿਹਦੇ ਅੰਦਰ ਨਰੂ ਹੈ। ਨਰੂ ਕੀ ਹੈ? ਨਰੂ ਹੁੰਦੀ ਆ ਇਨਸਾਨੀਅਤ। ਇਨਸਾਨ ਵਿੱਚ ਹੈ ਇਨਸਾਨੀਅਤ ਤੇ ਇਨਸਾਨ ਹੈ। ਜੇ ਹੈਵਾਨੀਅਤ ਹੈ ਫਿਰ ਇਨਸਾਨ ਨਹੀਂ, ਫਿਰ ਹੈਵਾਨ ਹੈ। ਕਹਿੰਦੇ ਜੇ ਬੰਦੇ ਦੀ ਇਨਸਾਨੀਅਤ ਮਰ ਗਈ, ਨਰੂ ਮਰੈ, ਇਨਸਾਨੀਅਤ ਉਹਦੇ 'ਚ ਹੈ ਨਹੀਂ ਹੈ, ਨਰ ਕਾਮ ਨਾ ਆਵੇ, ਕਹਿੰਦੇ ਉਹ ਬੰਦਾ ਕਿਸੇ ਕੰਮ ਦਾ ਨਹੀਂ ਹੈ। ਬੋਲੋ ਸਤਨਾਮ
ਸ਼੍ਰੀ ਵਾਹਿਗੁਰੂ।
ਪਸ਼ੂ ਮਰੈ ਦਸ ਕਾਜ ਸਵਾਰੈ। ਕਹਿੰਦੇ ਜੇ ਪਸ਼ੂ ਬਿਰਤੀ, ਪਸ਼ੂ ਬਿਰਤੀ ਕਿਹੜੀ ਹੈ? ਪਸ਼ੂ ਨੂੰ ਖੁਰਲੀ ਦੇ ਵਿੱਚ ਘਾਹ ਖਿਲਾ ਦਿਓ, ਇੱਕੋ ਜਿਹਾ ਘਾਹ ਪਾ ਦਿਓ, ਆਪਣੀ ਖੁਰਲੀ ਤੋਂ ਪਹਿਲਾਂ ਉਹ ਦੂਜੇ ਦੀ ਖੁਰਲੀ 'ਚ ਨੂੰ ਮੂੰਹ ਮਾਰਦਾ। ਮੈਂ ਉੱਧਰ ਵਾਲਾ ਪਹਿਲਾਂ ਚੱਕ ਲਾਂ, ਘਾਹ ਪਾ ਕੇ ਫੀਡ ਪਾ ਦਿਓ ਨਾ ਉੱਪਰ, ਪਹਿਲਾਂ ਦੂਜੀ ਦੇ ਮੋਹਰੇ ਦੀ ਖਾਊਂਗੀ, ਭਾਵੇਂ ਉਹਦੇ ਵਾਲੀ ਕੋਈ ਦੂਜੀ ਨਾਲ ਵਾਲੀ ਚੱਕ ਕੇ ਖਾ ਜੇ। ਇਹ ਸੁਭਾਅ ਹੈ ਇਹ ਮੈਂ ਦੂਜੇ ਦਾ ਵੀ ਹੜੱਪ ਕਰ ਜਾਂ। ਕਾਮੀ ਬਿਰਤੀ, ਕ੍ਰੋਧੀ, ਲੋਭੀ, ਮੋਹੀ, ਹੰਕਾਰ ਵੀ ਹੈ। ਇੱਕ ਪਿੰਡ ਦਾ ਝੋਟਾ ਦੂਜੇ ਪਿੰਡ ਚ ਆ ਜੇ ਤੇ ਉਹ ਮਾਰ ਮਾਰ ਕੇ ਉਹਦੀਆਂ ਤੋੜ ਦਿੰਦਾ ਹੱਡੀਆਂ ਪਸਲੀਆਂ, ਵੀ ਤੂੰ ਮੇਰੇ ਇਲਾਕੇ 'ਚ ਕਿੱਦਾਂ ਆ ਗਿਆ। ਇਹੀ ਸਾਡੇ 'ਚ ਹੈ, ਇਹੀ ਸਾਡੇ 'ਚ ਸੁਭਾਅ ਹੈ। ਰਾਜਨੀਤਿਕ ਲੋਕਾਂ ਦਾ ਵੀ ਹੈ ਵੀ ਸਾਡੇ 'ਚ ਇਲਾਕੇ 'ਚ ਕਿੱਦਾਂ ਆ ਗਿਆ। ਛੱਡੋ ਇਹਨਾਂ ਲੋਕਾਂ ਨੂੰ, ਸਾਡੇ ਧਾਰਮਿਕ ਲੋਕਾਂ ਦੇ ਵਿੱਚ ਵੀ ਹੈ, ਸਾਡੇ ਇਲਾਕੇ 'ਚ ਕਿੱਦਾਂ ਆ ਗਿਆ। ਕਿਉਂਕਿ ਇਹ ਬਿਰਤੀਆਂ ਅਸੀਂ ਚੁੱਕੀਆਂ ਹੋਈਆਂ, ਪਸ਼ੂ ਬਿਰਤੀਆਂ। ਕਹਿੰਦੇ ਪਸ਼ੂ ਬਿਰਤੀ ਮਰ ਜੇ ਨਾ ਜੇ ਬੰਦੇ ਦੀ, ਦਸ ਕਾਜ ਸਵਾਰੈ, ਉਹੀ ਬੰਦਾ ਦਸ ਕਾਰਜ ਸਵਾਰ ਦਿੰਦਾ। ਮਤਲਬ ਆਪਣਾ ਜੀਵਨ ਵੀ ਸਵਾਰਦਾ, ਦੂਜੇ ਦਾ ਵੀ ਸਵਾਰਦਾ। ਉਹੀ ਬੰਦੇ ਦੀ ਕੀਮਤ ਪੈ ਜਾਂਦੀ ਹੈ ਜਿਹਨੇ ਆਪਣੇ ਕਾਮ ਨੂੰ ਖਤਮ ਕਰ ਲਿਆ, ਜਿਹਨੇ ਕ੍ਰੋਧ ਨੂੰ ਕਰ ਲਿਆ, ਜਿਹਨੇ ਆਪਣੀ ਪਸ਼ੂ ਬਿਰਤੀ ਖਤਮ ਕਰ ਲਈ। ਇੱਥੇ ਬਿਰਤੀ ਦੀ ਗੱਲ ਹੈ।
ਜਿਹੜੇ ਬੰਦੇ ਦੀ ਇਨਸਾਨੀਅਤ ਮਰ ਗਈ, ਉਹ ਬੰਦਾ ਮਰ ਗਿਆ। ਭਾਵੇਂ ਜੋ ਸੰਤ ਜਰਨੈਲ ਸਿੰਘ ਜੀ ਭਿੰਡਰਾਂ ਵਾਲੇ ਕਹਿੰਦੇ ਸੀ, ਕਹਿੰਦੇ ਮੈਂ ਸਰੀਰ ਦੇ ਮਰਨੇ ਨੂੰ ਮੌਤ ਨਹੀਂ ਗਿਣਦਾ, ਜ਼ਮੀਰ ਦੇ ਮਰਨੇ ਨੂੰ ਮੌਤ ਗਿਣਦਾ। ਇੱਥੇ ਉਹ ਜ਼ਮੀਰ ਨਰੂ ਹੈ, ਜਿਹਦੀ ਜ਼ਮੀਰ ਮਰ ਗਈ, ਨਰ ਕਾਮ, ਉਹ ਕਿਸੇ ਕੰਮ ਦਾ ਨਹੀਂ।